Gi.Harpeet Singh ਜਿਹੜੇ ਪ੍ਰਧਾਨ ਨੇ ਮੁੜ ਸੁਰਜੀਤੀ ਅਕਾਲੀ ਦਲ ਦੇ, ਉਹਨਾਂ ਵੱਲੋਂ ਬਹੁਤ ਹੀ ਇੱਕ ਗੈਰ ਜ਼ਿੰਮੇਵਾਰਾਨਾ ਔਰ ਮਰਿਆਦਾ ਤੋਂ ਰਹਿਤ ਅਜਿਹਾ ਬਿਆਨ ਦਿੱਤਾ ਗਿਆ ਜਿਸ ਦੇ ਨਾਲ ਸਿੱਖ ਕੌਮ ਦੇ ਵਿੱਚ ਔਰ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਜਿਹੜੇ ਦਰਬਾਰ ਸਾਹਿਬ ਔਰ ਦਰਬਾਰ ਸਾਹਿਬ ਤੋਂ ਪੜ੍ਹੀ ਜਾਂਦੀ ਬਾਣੀ ਨੂੰ ਸਵੇਰੇ ਸ਼ਾਮ ਸਰਵਣ ਕਰਦੇ ਹਨ, ਉਹਨਾਂ ਬਾਰੇ, ਗੁਰਬਾਣੀ ਬਾਰੇ ਜੋ ਉਹਨਾਂ ਨੇ ਅਲਫਾਜ਼ ਵਰਤੇ ਨੇ, ਉਹਨਾਂ ਨੂੰ ਸੁਣ ਕੇ ਸਾਰਿਆਂ ਦਾ ਹਿਰਦਾ ਜਿਹੜਾ ਉਹ ਵਲੂੰਧਰਿਆ ਗਿਆ। ਮੈਂ ਸਮਝਦਾ ਕਿ ਇਹ ਕਿਸੇ ਸਾਬਕਾ ਜਥੇਦਾਰ ਦੀ ਇਹ ਜਿਹੜੀ ਗੱਲ ਹੈ, ਕਹੀ ਹੋਈ ਗੱਲ ਹੈ ਜਾਂ ਉਹਦੇ ਸ਼ਬਦ ਹੈ, ਇਹ ਬਹੁਤ ਹੀ ਜਿਹੜੇ ਇੱਕ ਅਜਿਹੇ ਗੈਰ ਜ਼ਿੰਮੇਵਾਰਾਨਾ ਸ਼ਬਦ ਨੇ ਜਿਨ੍ਹਾਂ ਦੀ ਮੈਂ ਸਮਝਦਾ ਕਿ ਕੋਈ ਅਨਪੜ੍ਹ ਵਿਅਕਤੀ ਵੀ ਇਸ ਉੱਚੇ ਤੇ ਮਰਿਆਦਿਤ ਅਹੁਦੇ ਤੇ ਰਹਿ ਕੇ ਜਿਹੜਾ ਰਹਿ ਚੁੱਕਿਆ, ਉਹ ਵੀ ਆਪਦੇ ਸ਼ਬਦਾਂ ਨੂੰ ਬੜਾ ਨਾਪ ਤੋਲ ਕੇ ਬੋਲਦਾ। ਪਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਤਾਂ ਹੱਦ ਹੀ ਕਰ ਦਿੱਤੀ ਕਿ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਹੜ੍ਹ ਪੀੜਤ ਲੋਕਾਂ ਨੂੰ ਜਿਹੜੀ ਸਹਾਇਤਾ ਦਿੱਤੀ ਜਾ ਰਹੀ ਹੈ, ਇਹ ਐਸਜੀਪੀਸੀ ਦੇ ਵਿੱਚ ਜਾਂ ਦਰਬਾਰ ਸਾਹਿਬ ਤੋਂ ਪ੍ਰਸਾਰਿਤ ਹੋਣ ਵਾਲੀ ਬਾਣੀ ਨੂੰ ਵੇਚ ਕੇ ਇਹ ਜਿਹੜੀ ਸਹਾਇਤਾ ਕੀਤੀ ਜਾ ਰਹੀ ਹੈ। ਬਹੁਤ ਹੀ ਸ਼ਰਮਨਾਕ ਇਹ ਉਹਨਾਂ ਦਾ ਬਿਆਨ ਹੈ। ਔਰ ਮੈਨੂੰ ਤਾਂ ਇਹ ਵੀ ਸ਼ੱਕ ਹੈ ਕਿ ਇਹ ਪੀਐਚਡੀ ਹੈਗੇ ਆ ਕਿ ਨਹੀਂ। ਜਿਹੜੀ ਜਿਸ ਤਰੀਕੇ ਨਾਲ ਇਹਨਾਂ ਦਾ ਇਹ ਬਿਆਨ ਦਿੱਤਾ ਹੈ, ਇਹ ਤਾਂ ਕੋਈ ਅਨਪੜ੍ਹ ਵੀ ਜਿਹੜਾ ਹੈ ਉਹ ਬਿਆਨ ਇਹੋ ਜਿਹਾ ਨਹੀਂ ਦੇਵੇਗਾ। ਇਹ ਐਡਾ ਉੱਚਾ ਅਹੁਦਾ ਇਹਨਾਂ ਦੇ ਕੋਲੇ ਰਿਹਾ ਹੈ ਜਿਸ ਨੂੰ ਸਿੱਖ ਕੌਮ ਜਿਹੜੀ ਹੈ ਹਮੇਸ਼ਾ ਸਿਰ ਨਿਵਾਉਂਦੀ ਹੈ। ਇਹ ਪਹਿਲੇ ਉਹ ਪ੍ਰਧਾਨ ਹੋਣਗੇ ਜਿਹੜੇ ਬਾਅਦ ਵਿੱਚ ਰਾਜਨੀਤੀ ਦੇ ਵਿੱਚ ਆਏ ਔਰ ਜਿਨ੍ਹਾਂ ਨੇ ਮਰਿਆਦਾ ਜਿਹੜੀ ਹੈ ਜਥੇਦਾਰ ਸਾਹਿਬਾਨ ਦੀ ਉਹ ਭੰਗ ਕੀਤੀ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਥੇਦਾਰ ਸਾਹਿਬਾਨ ਨਿਯੁਕਤ ਵੀ ਹੋਏ ਤੇ ਸੇਵਾ ਮੁਕਤ ਵੀ ਹੋਏ, ਪਰ ਇਹਨਾਂ ਵੱਲੋਂ ਜਿਹੜੀ ਭੂਮਿਕਾ ਨਿਭਾਈ ਜਾ ਰਹੀ ਹੈ ਪੰਜਾਬ ਨੂੰ ਤੋੜਨ ਦੀ, ਸਿੱਖਾਂ ਨੂੰ ਅੰਦਰੋਂ ਖੋਖਲੇ ਕਰਨ ਦੀ, ਆਪਸ ਵਿੱਚ ਲੜਾਈ, ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ, ਜਿਸ ਤਰੀਕੇ ਨਾਲ ਇਹਨਾਂ ਵੱਲੋਂ ਭੂਮਿਕਾ ਨਿਭਾਈ ਜਾ ਰਹੀ ਹੈ, ਉਹ ਬਹੁਤ ਹੀ ਨਿੰਦਣਯੋਗ ਭੂਮਿਕਾ ਹੈ। ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਸੈਂਟਰ ਦੀਆਂ ਕੁਝ ਤਾਕਤਾਂ ਦੇ ਹੱਥੀਂ ਚੜ੍ਹ ਕੇ ਇਹ ਪੰਜਾਬ ਦਾ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਨੁਕਸਾਨ ਕਰਾਉਣਗੇ, ਕਿਉਂਕਿ ਇਹਨਾਂ ਨੇ ਕੋਈ ਵੀ ਗੱਲ ਜਿਹੜੀ ਹੈ ਜ਼ਿੰਮੇਵਾਰੀ ਵਾਲੀ ਨਹੀਂ ਕੀਤੀ।
ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਜਿੰਨੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ, ਜਦੋਂ ਤੁਸੀਂ ਜਥੇਦਾਰ ਸੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਔਰ ਤਲਵੰਡੀ ਸਾਬੋ ਦੇ, ਜਿੰਨੇ ਵੀ ਤੁਹਾਨੂੰ ਜਿੰਨੀ ਵੀ ਉਦੋਂ ਤਨਖਾਹ ਜਾਂ ਲਾਭ ਜਿਹੜੇ ਮਿਲਦੇ ਰਹੇ, ਭੱਤੇ ਮਿਲਦੇ ਰਹੇ, ਕੀ ਉਹ ਬਾਣੀ ਵੇਚ ਕੇ ਮਿਲਦੇ ਰਹੇ? ਜੇ ਉਦੋਂ ਬਾਣੀ ਵੇਚ ਕੇ ਮਿਲਦੇ ਰਹੇ ਤਾਂ ਫਿਰ ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਫਿਰ ਮੇਰਾ ਦੂਜਾ ਸਵਾਲ ਇਹ ਹੈ ਕਿ ਤੁਸੀਂ ਆਪਣੇ ਇਸ ਅਹੁਦੇ ਦੀ ਦੁਰਵਰਤੋਂ ਕੀਤੀ ਉਦੋਂ ਜਦੋਂ ਤੁਸੀਂ ਜਥੇਦਾਰ ਸੀ। ਤੁਸੀਂ ਰਾਘਵ ਚੱਢੇ ਦੇ ਜਿੱਥੇ ਸ਼ਰਾਬ ਤੇ ਕਬਾਬ ਚੱਲ ਰਿਹਾ ਸੀ, ਉਹਦੀ ਪਾਰਟੀ, ਵਿਆਹ ਦੀ ਪਾਰਟੀ ਤੇ ਤੁਸੀਂ ਆਪ ਪਹੁੰਚੇ, ਤੇ ਕੀ ਇਹ ਗੱਲ ਸ਼ੋਭਾ ਦਿੰਦੀ ਸੀ ਤੁਹਾਨੂੰ? ਇਹ ਜਥੇਦਾਰ ਦੀ ਮਰਿਆਦਾ ਦੀ ਗੱਲ ਕਰਦੇ ਹੋ ਤੁਸੀਂ? ਕੀ ਇਸ ਨੂੰ ਤੁਸੀਂ ਮਰਿਆਦਾ ਮੰਨਦੇ ਹੋ? ਕਿਸੇ ਸ਼ਰਾਬ ਤੇ ਕਬਾਬ ਜਿੱਥੇ ਚੱਲ ਰਿਹਾ ਹੈ, ਰਾਘਵ ਚੱਢੇ ਦੀ ਪਾਰਟੀ ਦੇ ਵਿੱਚ ਪਹੁੰਚਣ ਨੂੰ ਮਰਿਆਦਾ ਕਹਿੰਦੇ ਹੋ? ਸੋ ਇਹ ਗੱਲਾਂ ਤੁਹਾਡੇ ਮੂੰਹੋਂ ਜੱਚਦੀਆਂ ਨਹੀਂ। ਅਸਲ ਵਿੱਚ ਸੱਚਾਈ ਇਹ ਹੈ ਕਿ ਤੁਸੀਂ ਸੁਪਨੇ ਦੇਖੇ ਸੀ ਪ੍ਰਧਾਨ ਅਕਾਲੀ ਦਲ ਦੇ ਬਣਨ ਦੇ, ਤੁਸੀਂ ਸੁਪਨੇ ਦੇਖੇ ਸੀ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ, ਔਰ ਤੁਹਾਨੂੰ ਜਿਨ੍ਹਾਂ ਦੀ ਚੁੱਕ ਸੀ ਉਹ ਵੀ ਜੱਗ ਜ਼ਾਹਰ ਹੈ। ਸੋ ਇਹ ਗੱਲਾਂ ਹੁਣ ਜਨਤਾ ਤੋਂ ਲੁਕੀਆਂ ਨਹੀਂ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਬਾਣੀ ਵੇਚ ਕੇ ਪੈਸਾ ਜਿਹੜਾ ਉਹ ਲਾ ਰਹੇ ਹੈਗੇ ਆ ਤੇ ਲੈ ਲੈਣੇ ਚਾਹੀਦੇ ਆ, ਬਿਲਕੁਲ ਇਸ ਗੱਲ ਨੂੰ ਕੋਈ ਸਾਬਤ ਨਹੀਂ ਕਰ ਸਕਦਾ ਕਿ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਐਸਜੀਪੀਸੀ ਦਾ ਪੈਸਾ ਵਰਤਿਆ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਪਰਮਾਤਮਾ ਦੇ ਭਉ 'ਚ ਰਹਿਣ ਵਾਲਾ ਪਰਿਵਾਰ ਹੈ, ਇਹਨਾਂ ਨੇ ਆਪਦੇ ਕੋਲੋਂ ਇਹ ਖਰਚ ਕੀਤਾ। ਐਸਜੀਪੀਸੀ ਲਹਿਦਾ ਆਪਦੇ ਤੌਰ ਦੇ ਉੱਤੇ ਜਿਹੜੀ ਹੈ ਉਹ ਰਾਹਤ ਕੈਂਪ ਜਿਹੜੇ ਉਹਨੇ ਲਾਏ ਹੋਏ ਹੈ। ਸੋ ਇਹ ਵੀ ਗੱਲ ਤੁਹਾਡੀ ਜਿਹੜੀ ਸਰਾਸਰ ਝੂਠੀ ਹੈ। ਸ਼ਰਮ ਆਉਂਦੀ ਹੈ ਤੁਹਾਡੇ ਬਿਆਨਾਂ ਨੂੰ ਸੁਣ ਕੇ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਮੁੜ ਸੁਰਜੀਤੀ ਦੇ ਨਾਂ ਤੇ। ਮੈਂ ਹੈਰਾਨ ਹੈ ਕਿ ਇਹ ਉਹ ਤਖਤ ਹੈ ਜਿੱਥੇ ਵੱਡੇ ਤੋਂ ਵੱਡੇ ਜਿਹੜੇ ਪਾਪੀ ਸੀ ਉਹਨਾਂ ਨੂੰ ਵੀ ਜਿਹੜਾ ਉੱਥੇ ਗਿਆਂ ਨੂੰ ਉਹਨਾਂ ਨੂੰ ਮੁਆਫੀਆਂ ਮਿਲੀਆਂ ਨੇ। ਉਹ ਇਹ ਉਹ ਪਾਵਨ ਤਖਤ ਹੈ, ਤੇ ਕੀ ਤੁਸੀਂ ਉਹਨਾਂ ਤਖਤਾਂ ਤੋਂ ਵੀ ਵੱਡੇ ਹੋ ਗਏ? ਅੱਜ ਤੁਸੀਂ ਫਿਰ ਲਲਕਾਰ ਰਹੇ ਹੋ, ਖੁਦ ਆਪ ਹੀ ਦੁਕਾਨਾਂ ਬੰਦ ਕਰਨ ਦੀ ਗੱਲ ਕਰਕੇ ਆਪ ਹੀ ਦੁਕਾਨ ਦੇ ਤੁਸੀਂ ਮਾਲਕ ਬਣ ਬੈਠੇ। ਸੋ ਇਹ ਗੱਲਾਂ ਤੁਹਾਡੇ ਮੂੰਹੋਂ ਸ਼ੋਭਾ ਨਹੀਂ ਦਿੰਦੀਆਂ। ਗੁਰਬਾਣੀ ਨੂੰ ਵੇਚਿਆ ਨਹੀਂ ਜਾ ਸਕਦਾ, ਇਹ ਤੁਸੀਂ ਤੋਹੀਨ ਕੀਤੀ ਹੈ ਔਰ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਲੋਕਾਂ ਦੇ ਵਿੱਚ ਇਸ ਗੱਲ ਦੇ ਲਈ ਜਿਸ ਤਰੀਕੇ ਦੇ ਅਲਫਾਜ਼ ਤੁਸੀਂ ਵਰਤੇ ਨੇ। ਸੋ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਇਸ ਇਹਨਾਂ ਵੱਲੋਂ ਦਿੱਤੇ ਹੋਏ ਬਿਆਨ ਦੀ ਸਾਨੂੰ ਵੱਧ ਤੋਂ ਵੱਧ ਜਿਹੜੀ ਹੈ ਉਹ ਨਿੰਦਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਸੀ।
ਔਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੀ ਜਨਤਾ ਇਸ ਗੱਲ ਨੂੰ ਸਮਝਦੀ ਹੈ, ਬਹੁਤ ਸੂਝਵਾਨ ਹੈ।
ਦੇਖੋ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝੇ ਨੇ, ਉੱਥੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੁਝ ਐਸੇ ਲੋਕ ਨੇ ਜਿਹੜੇ ਆਪਦਾ ਦੇ ਵਿੱਚ ਵੀ ਅਵਸਰ ਲੱਭ ਰਹੇ ਤੇ ਉਹ ਕੋਈ ਮੌਕਾ ਨਹੀਂ ਖੁੰਝਾਉਂਦੇ ਬੇਵਜ੍ਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀ ਸਿਰਮੌਰ ਸੰਸਥਾ ਹੈ, ਜਿਹਨੇ ਕੱਲ ਵੀ ਇੱਕ ਵੱਡਾ ਐਲਾਨ ਕੀਤਾ ਅੱਠ ਲੱਖ ਲੀਟਰ ਡੀਜ਼ਲ ਦੀ ਸੇਵਾ ਤੇ ਕਿਸਾਨਾਂ ਲਈ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹਨਾਂ ਲਈ ਬੀਜ ਦੀ ਸੇਵਾ। ਸੋ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਇਹ ਲੋਕ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਨੇ, ਕਿਉਂਕਿ ਸਰਕਾਰਾਂ ਨਦਾਰਦ, ਇਹ ਕੰਮ ਸੀ ਸਰਕਾਰਾਂ ਦਾ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬੇ ਦੀ ਸਰਕਾਰ ਹੋਵੇ, ਇਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀ। ਤੇ ਸਰਕਾਰਾਂ ਕਦੋਂ ਜਰਦੀਆਂ ਨੇ ਕਿ ਜੇ ਸਰਕਾਰਾਂ ਫੇਲ ਹੋ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੀ ਰੂਹ ਹੈ, ਇਹ ਲੋਕਾਂ ਦੀ ਸੇਵਾ ਕਰੇ। ਸੋ ਸਰਕਾਰਾਂ ਦੇ ਬੰਦੇ ਹੁੰਦੇ ਨੇ, ਸਰਕਾਰਾਂ ਦੇ ਮੈਂ ਤਾਂ ਕਹਿੰਦਾ ਫੀਲੇ ਨੇ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰ ਰਹੇ। ਪਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਿਰੰਤਰ ਆਪਣੀ ਸੇਵਾ ਦੇ ਵਿੱਚ ਜੁਟੇ ਰਹਿਣਾ। ਇਹ ਲੋਕਾਂ ਦਾ ਜਵਾਬ ਦੇਣ ਨਾਲੋਂ ਆਪਾਂ ਸੇਵਾ ਦੇ ਨਾਲ ਇਹ ਲੋਕਾਂ ਦਾ ਜਵਾਬ ਦਈਏ, ਕਿਉਂਕਿ ਇਹਨਾਂ ਦੇ ਕੀ ਸਵਾਲ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾ ਕੇ ਨਗਦ ਪੈਸੇ ਫੜਾ ਰਹੇ। ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਜਿੱਥੇ ਬੰਨ ਪੂਰਿਆ ਜਾਣਾ ਹੈ, ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪਾਣੀ ਦੇ ਵਿੱਚ ਖੜੇ ਨੇ, ਲਾਈਫ ਜੈਕਟਾਂ ਪਾਈਆਂ ਨੇ, ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣਾ, ਉੱਥੇ ਫਿਰ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਪਹਿਲਾਂ ਉਹ ਬੈਂਕ 'ਚ ਜਾਵੇ ਫਿਰ ਉਹ ਪੈਸਾ ਕੈਸ਼ ਹੋਵੇ? ਦੂਜਾ ਸਵਾਲ ਕੀ ਚੱਕਦੇ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੈਸੇ ਦੇਣੇ ਸ਼ੁਰੂ ਕੀਤੇ, ਬਾਕੀ ਲੋਕਾਂ ਨੇ ਵੀ ਪੈਸੇ ਵੰਡਣੇ ਕਰਤੇ ਸ਼ੁਰੂ। ਚੰਗੀ ਗੱਲ, ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ, ਹੋਰ ਵਿਅਕਤੀ ਵਿਸ਼ੇਸ਼ਾਂ ਨੇ ਪੰਜਾਬ ਦੀ ਇਸ ਆਪਦਾ ਦੇ ਵਿੱਚ ਲੋਕਾਂ ਦੀ ਮਦਦ ਲਈ ਪੈਸੇ ਦੇਣੇ ਸ਼ੁਰੂ ਕੀਤੇ ਨੇ, ਤਾਂ ਇਹ 'ਚ ਤਾਂ ਪੰਜਾਬੀਆਂ ਦਾ ਭਲਾ, ਭਾਈ ਤੁਹਾਡੇ ਕਿਉਂ ਢਿੱਡੀ ਪੀੜ ਹੋ ਰਹੀ? ਸੋ ਇਹ ਲੋਕਾਂ ਦਾ ਕੰਮ ਹੈ ਸਿਰਫ ਸੇਵਾ ਨੂੰ ਨਿੰਦਣਾ, ਕਿਉਂਕਿ ਆਪ ਇਹ ਕੁਝ ਕਰ ਨਹੀਂ ਸਕਦੇ। ਜਦੋਂ ਬੰਦਾ ਆਪ ਨਾ ਕੁਝ ਕਰ ਸਕਦਾ ਹੋਵੇ, ਆਪਣੀ ਕੋਈ ਕੰਟਰੀਬਿਊਸ਼ਨ ਨਾ ਹੋਵੇ, ਫਿਰ ਉਹ ਦੂਜਿਆਂ ਦੀ ਸੇਵਾ ਦੇ ਉੱਤੇ ਸਵਾਲ ਚੁੱਕੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣੀ ਚਾਹੁੰਦਾ। ਸੋ ਮੇਰੀ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਸੇ ਨਿੰਦਕ ਨੇ, ਇਹਨਾਂ ਨੂੰ ਸੇਵਾ ਦੇ ਨਾਲ ਹੀ ਲੈ ਜਾਇਆ ਕਰੋ। ਉੱਥੇ ਇਹਨਾਂ ਨੂੰ ਇੱਕ ਪਾਸੇ ਕੁਰਸੀ ਦੇ ਕੇ ਠੰਡਾ ਪਾਣੀ ਪਿਲਾਇਆ ਕਰੋ ਕਿ ਜੀ ਪਾਣੀ ਪੀ ਪੀ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨੂੰ ਭੰਡੋ, ਕਿਉਂਕਿ ਇਹ ਨਿੰਦਕਾਂ ਦੀ ਵੀ ਉੱਥੇ ਹਾਜ਼ਰੀ ਲੱਗ ਜੂਗੀ, ਇਹਨਾਂ ਦਾ ਕੰਮ ਵੀ ਹੁੰਦਾ ਰਹੂ ਤੇ ਲੋਕਾਂ ਨੂੰ ਵੀ ਦਿਖੂਗਾ ਕਿ ਕੌਣ ਸੇਵਾ ਕਰ ਰਿਹਾ ਤੇ ਕੌਣ ਭੰਡੀ ਪ੍ਰਚਾਰ ਕਰ ਰਿਹਾ। ਇਸ ਸਮੇਂ ਦੇ ਵਿੱਚ ਇਹ ਜਿਹੜੀ ਕੋਝੀ ਸਿਆਸਤ ਹੈ, ਇਹ ਸਿਆਸਤ ਪੰਜਾਬ ਦੇਖ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਸ਼੍ਰੋਮਣੀ ਅਕਾਲੀ ਦਲ ਐਸੇ ਨਿੰਦਕਾਂ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਆਪਣੀ ਐਨਰਜੀ ਤੇ ਆਪਣਾ ਜਿਹੜਾ ਕੀਮਤੀ ਇਹ ਸਮਾਂ ਇਹ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਲਾਉਣਾ ਚਾਹੁੰਦੇ ਹਾਂ। ਸੋ ਇਹ ਲੋਕਾਂ ਨੇ ਜਿੰਨਾ ਭੰਡੀ ਪ੍ਰਚਾਰ ਕਰਨਾ ਹੈ, ਇਹਨਾਂ ਦੀ ਸੌੜੀ ਸਿਆਸਤ ਇਹਨਾਂ ਨੂੰ ਮੁਬਾਰਕ।
ਦੁਖਾਂਤ ਦੇ ਵਿੱਚ ਅਸੀਂ ਕਿਸੇ ਨਾਲ ਖੜਨਾ ਹੁੰਦਾ ਹਮਦਰਦੀ ਤੌਰ ਤੇ, ਅਸੀਂ ਸਿਆਸਤ ਕਰਦੇ ਹਾਂ ਵੋਟਾਂ ਦੀ, ਤੇ ਵੋਟਾਂ ਦੀ ਸਿਆਸਤ ਵੀ ਕਰਦੇ ਗੁਰੂ ਘਰ ਦੀ ਗੋਲਕ ਦੇ ਨਾਲ। ਇਹ ਸਭ ਤੋਂ ਮੰਦਭਾਗਾ ਤੇ ਦੁਖਦਾਈ ਮੁੱਦਾ ਹੈ। ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਦੇ ਨਾਲ ਗੁਰੂ ਕੀ ਸੰਗਤ ਖੜਦੀ ਹੈ। ਸੰਗਤ ਦਾ ਦਾਨ ਕੀਤੇ ਹੋਏ ਸੀ ਜਿਹੜਾ, ਉਹਦੇ ਨਾਲ ਅਸੀਂ ਅੱਗੇ ਆਪਦੇ ਕਾਰਜ ਕਰਦੇ ਹਾਂ। ਪਰ ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆਪਣੇ ਤੌਰ ਤੇ ਤੁਸੀਂ ਖੁੱਲੀਆਂ ਆਪਣੇ ਆਪ ਇੱਕ ਮੈਨੇਜਰ ਆ ਚਿੱਠੀ ਲਿਖਦਾ, ਕਿਸੇ ਮੈਂਬਰ ਦੇ ਸਾਈਨ ਨਹੀਂ, ਪ੍ਰੋਸੀਜਰ ਤੋਂ ਬਾਹਰ ਉਹਨੂੰ ਪ੍ਰਵਾਨਗੀ ਮਿਲ ਗਈ। ਪ੍ਰਵਾਨਗੀ ਵਾਲਾ ਇੱਕ ਸਿਆਸੀ ਬੰਦਾ ਉਹ ਵੰਡ ਰਿਹਾ ਜਾ ਕੇ ਡੀਜ਼ਲ ਉੱਥੇ। ਜਿੱਥੇ ਤਾਂ ਅਸੀਂ ਵੋਟਾਂ ਖਰੀਦ ਰਹੇ ਹਾਂ, ਉੱਥੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਉਹ ਜਿਹੜੇ ਉਹ ਖਰਚ ਆਏ ਹੋਏ ਨੇ, ਜਿਨ੍ਹਾਂ ਕੋਈ ਆਮਦਨ ਦਾ ਸਾਧਨ ਨਹੀਂ, ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੈਗਾ। ਮੇਰੀ ਬੇਨਤੀ ਹੈ ਇਹ ਸਾਡੇ ਪ੍ਰਬੰਧ ਨੂੰ ਵੀ, ਗੁਰੂ ਦੇ ਆਪਾਂ ਖੌਫ 'ਚ ਰਹੀਏ, ਗੁਰੂ ਦੇ ਭੈ ਤੋਂ ਡਰੀਏ। ਇਹ ਜਿਹੜੀ ਗੁਰੂ ਕੀ ਗੋਲਕ ਦਾ ਪੈਸਾ ਹੈ, ਗੁਰੂ ਦੀ ਸੰਗਤ ਵਾਸਤੇ ਹੈ। ਆਪਾਂ ਘੱਟ ਕਰਦੇ ਹਾਂ, ਵੱਧ ਕਰੇ ਸ਼੍ਰੋਮਣੀ ਕਮੇਟੀ, ਅਸੀਂ ਉਹਦੇ ਨਾਲ ਆ। ਇਦੋਂ ਹੋਰ ਵੱਧ ਕੇ ਕਰੇ, ਹੋਰ ਬਹੁਤ ਵੱਡੀਆਂ ਲੋੜਾਂ ਨੇ ਆਪਣੇ, ਹੋਰ ਆਪਾਂ ਖਰਚੇ ਰੋਕ ਕੇ ਸੰਗਤ ਦੀ ਜਿਹੜੇ ਹੜ੍ਹਾਂ ਦੇ ਪੀੜਤ ਨੇ ਉਹਨਾਂ ਦੀ ਮਦਦ ਕਰੀਏ। ਪਰ ਮੇਰੀ ਬੇਨਤੀ ਹੈ, ਉਹ 'ਚੋਂ ਵੋਟਾਂ ਦੀ ਸਿਆਸਤ ਨਾ ਕਰੀਏ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਗੁਰੂ ਦੇ ਖੌਫ 'ਚ ਰਹੀਏ। ਵੋਟਾਂ ਪਾਸੇ ਰਹਿ ਜਾਣਗੀਆਂ, ਵੋਟਾਂ ਲਈ ਬੜਾ ਸਮਾਂ ਸਿਆਸਤ ਕਰਨ ਦਾ। ਕੋਈ ਵਿਅਕਤੀ ਸੇਵਾ ਕਰਨਾ ਚਾਹੁੰਦਾ, ਰੱਜ ਕੇ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਜਿਸ ਤਰ੍ਹਾਂ ਦਾ ਗੁਰੂ ਘਰ ਦੇ ਕਰੋੜਾਂ ਦਾ ਡੀਜ਼ਲ ਜਿਹੜਾ ਹੈ ਜਾਂ ਹੋਰ ਖਰਚੇ ਪਾਏ ਜਾ ਰਹੇ ਨੇ, ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ, ਇੱਕ ਖੁੱਲ੍ਹਾ ਮਤਾ ਪੇਸ਼ ਹੋਇਆ ਵੀ ਜਿਹੜੀਆਂ ਹੋ ਚੁੱਕੀਆਂ ਖਰੀਦਾਂ ਜਾਂ ਜਿਹੜੀਆਂ ਕੀਤੀਆਂ ਜਾਣਗੀਆਂ, ਸਾਡੇ ਕਿਸੇ ਦੇ ਧਿਆਨ 'ਚ ਨਹੀਂ ਹਾਲੇ ਤੱਕ ਖਰੀਦਾਂ ਸ਼੍ਰੋਮਣੀ ਕਮੇਟੀ ਨੇ ਕੀਤੀਆਂ ਨੇ। ਕਿਸੇ ਮੈਂਬਰ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਵੀ ਅਸੀਂ ਕੀ ਕੁਛ ਕਰ ਰਹੇ ਹਾਂ। ਕਰ ਰਹੇ ਹਾਂ, ਚੰਗੀ ਗੱਲ ਹੈ, ਵੱਧ ਕੇ ਕਰੋ ਉਦੋਂ, ਪਰ ਸਿਆਸੀ ਵੋਟਾਂ ਲਈ ਗੁਰੂ ਘਰ ਦੀ ਗੋਲਕ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ, ਇਹ ਦੁਖਾਂਤ ਦਾ ਤੇ ਨਿੰਦਾ ਕਰਦੇ ਹਾਂ। ਜਿਹੜੀਆਂ ਗੱਲਾਂ ਸੰਗਤ ਕਹਿੰਦੀ ਸੀ ਬਾਰ-ਬਾਰ ਵੀ ਸਿਆਸੀ ਬੰਦੇ ਗੁਰੂ ਕੀ ਗੋਲਕ ਵਰਤਦੇ ਨੇ, ਇਹ ਤੁਹਾਡੇ ਸਾਹਮਣੇ ਅੱਜ ਸਪਸ਼ਟ ਹੋ ਚੁੱਕੀਆਂ ਨੇ। ਇਹ ਬਹੁਤ ਵੱਡਾ ਕਰੋੜਾਂ ਦਾ ਘਪਲਾ ਹੈ। ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦਾ ਵਰਤ ਕੇ ਕਿ ਸਿਆਸੀ ਬੰਦੇ ਨੂੰ ਲਾਭ ਦਿੱਤਾ ਜਾ ਰਿਹਾ ਤੇ ਵੋਟਾਂ ਲਈਆਂ ਜਾ ਰਹੀਆਂ ਉਹਦੇ ਵਿੱਚ। ਸ਼੍ਰੋਮਣੀ ਕਮੇਟੀ ਸਮੇਂ-ਸਮੇਂ ਸਿਰ ਅਸੀਂ ਮਦਦ ਕਰਦੇ ਹਾਂ ਜੀ, ਪਰ ਮਤੇ 'ਚ ਕਲੈਰਿਟੀ ਹੁੰਦੀ ਹੈ। ਮੰਨ ਲਓ ਦਸ ਕਰੋੜ ਰੁਪਈਆ ਅਸੀਂ ਖਰੀਦਾਂ ਵਾਸਤੇ ਰੱਖਤਾ, ਮਦਦ ਕਰਤੀ, ਫਿਰ ਦਸ ਹੋਰ ਕਰ ਸਕਦੇ ਹਾਂ। ਸਾਨੂੰ ਕੋਈ ਲਿਮਟ ਨਹੀਂ ਹੁੰਦੀ, ਪ੍ਰਧਾਨ ਸਾਹਿਬ ਕੋਲ ਪੂਰੇ ਅਧਿਕਾਰ ਹੁੰਦੇ ਨੇ। ਪਰ ਪਹਿਲਾ ਮਤਾ ਵੇਖਿਆ ਜਿਹੜੇ ਵਿੱਚ ਨਾ ਤਾਂ ਵੀ ਕਿੰਨੀ ਰਕਮ ਖਰਚ ਹੋਊਗੀ, ਉਹਦਾ ਕੋਈ ਚਰਚਾ ਨਹੀਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਵਿੱਚ। ਕਿੰਨਾ ਹੋਰ ਕਰਨਾ ਉਹਦੀ ਕੋਈ ਚਰਚਾ ਨਹੀਂ। ਖਰੀਦ ਕਰ ਰਿਹਾ ਇੱਕ ਮੁਲਾਜ਼ਮ, ਤੇ ਮੁਲਾਜ਼ਮ ਤਾਂ ਆਪਾਂ ਜਾਣਦੇ ਹਾਂ ਸਾਡੇ ਕਿੰਨੇ ਖੌਫ ਚੋਂ ਗੁਜ਼ਰ ਰਹੇ ਨੇ, ਕਿੰਨਾ ਉਹਨਾਂ ਦਾ ਗਿੱਚੀ ਤੋਂ ਧੌਣ ਤੇ ਗੋਡਾ ਰੱਖ ਕੇ ਗਲਤ ਕੰਮ ਕਰਵਾਏ ਜਾ ਰਹੇ ਨੇ। ਫਿਰ ਜਦੋਂ ਗਾਜ ਡਿੱਗਦੀ ਹੈ, ਉਹ ਵੀ ਮੁਲਾਜ਼ਮ ਤੇ ਹੀ ਡਿੱਗਦੀ ਹੈ, ਉਹਨੂੰ ਇਹ ਸਸਪੈਂਡ ਕਰਦੇ ਆ, ਇਹ ਕਿਸੇ ਹੋਰ ਤੇ ਨਹੀਂ ਜਿਹੜਾ ਕਰਵਾਉਂਦਾ। ਕੋਈ ਕਾਰਵਾਈ ਹੁੰਦੀ ਹੁੰਦੀ ਵੀ ਮੁਲਾਜ਼ਮਾਂ ਤੇ ਹੀ ਆ, ਉਹ ਵਿੱਚ ਇਸ ਮੌਕੇ ਪੀੜੇ ਜਾ ਰਹੇ ਨੇ ਇਹਦੇ ਇਹ ਜਿਹੜੀ ਚੱਲ ਰਹੀ ਹੈ ਇੱਥੇ।
ਲਾ ਲੈਣ ਦੋ ਉਹਨਾਂ ਨੂੰ, ਫਿਰ ਉਹ ਤਾਂ ਹੁਣ ਉਹਨਾਂ ਨੂੰ ਪੁੱਛਿਓ। ਮੈਂ ਸ਼੍ਰੋਮਣੀ ਕਮੇਟੀ ਦਾ ਮੇਰਾ ਮੇਰਾ ਕੀ ਲਿੰਕ ਹੈ? ਉਹ ਤਾਂ ਉਹ ਤਾਂ ਉਹ ਤਾਂ ਕੱਲ ਗੁਰਦੁਆਰੇ ਦੇ ਨਾਮ ਹੀ ਦੱਸਿਆ ਸੀ, ਆਸ ਗੁਰਦੁਆਰੇ ਨੇ ਇੰਨੇ ਦਿੱਤੇ ਸੀ। ਤੋ ਇਹ ਤਾਂ ਇਹ ਉਹ ਤਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਤਾਂ ਫਿਰ ਆਪਾਂ ਇੱਕ ਇੱਕ ਮਿੰਟ ਕਰਤਾ।
Sukhbir Badal ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ, ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਇਹ ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਮੈਂ ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀ ਆਰ ਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ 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 ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ, ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਸੁਖਬੀਰ ਨੂੰ ਕਹਿੰਦੇ ਨੇ ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀ ਧਾਮੀ ਸਾਹਿਬ, ਐਸ ਗੁਰਦੁਆਰੇ ਵੱਲੋਂ ਇੰਨੇ, ਐਸ। ਫਿਰ ਬਈ ਤੁਸੀਂ ਕੀ ਤੁਸੀਂ ਆਪਦੇ ਬਜਟ ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ ਫਿਰ ਹੁਣ ਕਹਿ ਰਿਹਾ ਉਹ ਸੁਖਬੀਰ ਬਾਦਲ ਕਹਿ ਰਿਹਾ ਮੈਂ ਇੱਕ ਲੱਖ ਏਕੜ ਦਾ ਬੀਜ ਦੇਊਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ। ਇਹਨਾਂ ਦੇ ਬੀਜਾਂ ਤੋਂ ਮੈਂ ਜਾਣਦਾ, ਹਜੇ ਬੀਜਾਂ ਦੇ ਘਟਾਲੇ ਦੀ ਜਾਂਚ ਚੱਲ ਰਹੀ ਹੈ ਤੋਤਾ ਸਿੰਘ ਵਾਲਿਆਂ ਦੀ, ਠੀਕ ਹੈ ਨਾ? ਤੋਤਾ ਸਿੰਘ ਮੈਮੋਰੀਅਲ ਬੀਜ ਨਾ ਦੇ ਦੇ ਕੋਈ। ਹਾਂ, ਉਹ ਉਹਨਾਂ ਬੀਜਾਂ ਨੇ ਸੈਂਕੜੇ ਘਰਾਂ ਸੱਥਰ ਵਿਛਾਤੇ ਮਾਨਸਾ ਜ਼ਿਲ੍ਹੇ ਦੇ, ਬਠਿੰਡਾ ਦੇ, ਜਿਹੜੀਆਂ ਸਪਰੇਆਂ ਤੇ ਬੀਜ ਜਿਹੜੇ ਨਕਲੀ ਲਿਆਂਦੇ ਸੀਗੇ। ਜਦੋਂ ਬਰਗਾੜੀ ਇੱਕ ਗੱਡੀ ਫੜੀ ਗਈ ਸੀ, ਸੱਠ ਲੱਖ ਰੁਪਈਆ ਉਹਦੇ ਵਿੱਚ ਕੈਸ਼ ਸੀਗਾ। ਸੋ ਇਸ ਕਰਕੇ ਇੱਕ ਪੀਟਰ ਇੰਜਣ ਦੇ ਜਾਂਦਾ, ਕੱਢ ਦੋ ਦਰਿਆ ਦਾ ਪਾਣੀ, ਇੱਕ ਇੰਜਣ ਨਾਲ ਦਰਿਆ ਦਾ ਪਾਣੀ ਕੱਢ ਦੋਗੇ ਤੁਸੀਂ? ਫਿਰ ਤੇ ਰਹਿਣ ਦੋ, ਵਿੱਚ ਕਿਹੜੀ ਗੱਲ ਹੈ? ਹਾਂ, ਨਹੀਂ ਉਹ ਅਠਾਹਠ ਸੌ ਰੁਪਈਆ ਜੀ, ਹੁਣ ਅਠਾਹਠ ਸੌ ਰੁਪਈਏ ਨਾਲ ਕੀ ਬਣੂ? ਅਸੀਂ ਚਾਲੀ ਹਜ਼ਾਰ ਕਰ ਰਹੇ ਹਾਂ।
ਸੀਐਮ ਸਾਹਿਬ, ਕ੍ਰੌਪ ਇੰਸ਼ੋਰੈਂਸ ਇੱਕ ਚੀਜ਼ ਹੈ, ਕਿਉਂਕਿ ਤੁਸੀਂ ਹੁਣ ਕੰਪਨਸੇਸ਼ਨ ਅਨਾਉਂਸ ਕੀਤਾ ਕਿ ਕ੍ਰੌਪ ਇੰਸ਼ੋਰੈਂਸ ਫਾਰਮਰਸ ਕਈ ਮੰਗ ਰਹੇ ਨੇ, ਪਰ ਇਹ ਵੀ
ਪਰ ਇਹ ਤੋਂ ਪਹਿਲਾਂ ਕ੍ਰੌਪ ਇੰਸ਼ੋਰੈਂਸ ਜਿਹੜਾ ਆਈਡੀਆ ਸੀਗਾ, ਉਹ ਚ ਲੋਕਾਂ ਨੇ ਜਿਹਨਾਂ ਨੇ ਕਰਾਈ ਸੀ, ਉਹ ਉਹ ਉਹਨਾਂ ਨੂੰ ਪੁੱਛ ਕੇ ਦੇਖਿਓ, ਕੁਝ ਨਹੀਂ ਮਿਲਦਾ ਉਹਨਾਂ ਨੂੰ, ਪੈਸੇ ਲੈ ਜਾਂਦੇ ਆ। ਸੋ ਜਦ ਪ੍ਰੋਪਰ ਕ੍ਰੌਪ ਇੰਸ਼ੋਰੈਂਸ ਹੋ ਜਾਏ ਕਿ ਹਾਂਜੀ ਕਾਸ਼ਤਕਾਰ ਨੂੰ ਦੇਣਾ ਹੈ, ਕਈ ਵਾਰੀ ਰਜਿਸਟਰੀ ਵਾਲਿਆਂ ਨੂੰ ਦੇ ਦਿੰਦੇ ਆ, ਉਹ ਉਹਨਾਂ ਨੇ ਪਹਿਲਾਂ ਹੀ ਠੇਕਾ ਵੀ ਲਿਆ ਹੁੰਦਾ, ਉਧਰੋਂ ਵੀ ਲੈ ਲੈਂਦੇ ਆ। ਸੋ ਇਹਦੇ ਕੀਤਾ ਜਾ ਸਕਦਾ ਕੰਮ, ਪਰ ਇਹਨੂੰ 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 ਕਾਫੀ ਡਿਫਾਈਨ ਕਰਨਾ।
साहब, एक ना स्टेट में बड़ी प्रॉब्लम आ रही है। लोग बोलते हैं कि जो जेसीबीज की कमी है काफी ज्यादा, जेसीबीज की काफी कमी है जो मिट्टी उठाने के लिए, और दूसरा
ਨਹੀਂ, ਅਸੀਂ ਕਰਾਂਗੇ। ਅਸੀਂ ਅਸੀਂ ਮੈਂ ਤੁਹਾਨੂੰ ਅੱਜ- ਮੈਂ ਆਲਰੇਡੀ ਕਿਹਾ ਕਿ ਅਸੀਂ ਸਰਕਾਰ ਵੱਲੋਂ ਸਰਕਾਰ ਵੱਲੋਂ ਜੇਸੀਬੀ ਵੀ ਖਰੀਦ ਰਹੇ ਹਾਂ।
प्लान किया सर?
ਜੇ ਕਿਸੇ ਨੂੰ ਡੀਸਿਲਟਿੰਗ ਲਈ ਜੇਸੀਬੀ ਚਾਹੀਦੀ ਹੋਊਗੀ ਤਾਂ ਅਸੀਂ ਜੇਸੀਬੀ ਵੀ ਪ੍ਰੋਵਾਈਡ ਕਰਾਵਾਂਗੇ।
Sir, free of cost?
ਇਹ ਕਿਵੇਂ ਹੋਏਗਾ ਜੀ?
ਕਿੱਦਾਂ ਪ੍ਰੋਵਾਈਡ ਹੋਏਗੀ, ਕਿੱਦਾਂ?
ਉਹਦਾ ਡਿਪਟੀ ਕਮਿਸ਼ਨਰ ਨੂੰ ਦੇ ਦਾਂਗੇ ਅਸੀਂ, ਤੇ ਕੋਈ ਵੀ ਬੰਦਾ ਉੱਥੇ ਜਾ ਕੇ ਮੰਗ ਸਕਦਾ ਕਿ ਜੀ ਮੈਨੂੰ ਜੇਸੀਬੀ ਚਾਹੀਦੀ ਹੈ।
पीएम रिलीफ फंड में अब तक कितना पैसा आ गया?
ਅਠਤਾਲੀ ਕਰੋੜ ਰੁਪੀਸ ਜਿਹੜਾ ਉਹ ਰਿਸੀਵ ਹੋ ਗਿਆ ਜੀ, ਜੋ ਪੰਜ ਕਰੋੜ ਰੁਪਇਆ ਗੁਜਰਾਤ ਗਵਰਨਮੈਂਟ ਨੇ ਵੀ ਦਿੱਤਾ, ਪੰਜ ਕਰੋੜ ਰੁਪਇਆ ਦਿੱਲੀ ਦਾ ਵੀ ਹੈ, ਪੰਜ ਕਰੋੜ ਹਰਿਆਣੇ ਦਾ ਵੀ ਹੈ। ਬਾਕੀ ਬਹੁਤ ਸਾਰੇ ਆਰਟਿਸਟਾਂ ਨੇ ਵੀ ਆਪਣਾ ਆਪਣਾ ਯੋਗਦਾਨ ਪਾਇਆ।
ਸੀਐਮ ਸਾਹਿਬ, ਬੀਬੀਐਮਬੀ ਦੇ ਚੇਅਰਪਰਸਨ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਿਹਾ ਜੇਕਰ ਪਹਿਲਾਂ ਪਾਣੀ ਰਿਲੀਜ਼ ਕਰ ਦਿੱਤਾ ਜਾਂਦਾ, ਅ, ਪੰਜਾਬ ਤੇ ਹਰਿਆਣਾ ਦਾ ਜਿਹੜਾ ਟਸਲ ਚੱਲ ਰਿਹਾ ਸੀ, ਤਾਂ ਚੀਜ਼ਾਂ ਬਿਹਤਰ ਹੁੰਦੀਆਂ, ਫਲੱਡਸ ਨਾ ਆਉਂਦੇ। ਤੇ ਇਹ ਵੀ ਐਲੀਗੇਸ਼ਨਸ ਲੱਗ ਰਹੇ ਨੇ, ਆਪੋਜੀਸ਼ਨ ਲਗਾ ਰਹੀ ਹੈ ਕਿ ਇਹ ਮੈਨ ਮੇਡ ਕਹਿ ਰਹੇ ਨੇ, ਤੁਹਾਡੇ ਨਾਮ ਤੇ ਵੀ ਆ ਰਹੇ ਨੇ ਕਿ ਇਹ ਮੈਨ ਮੇਡ ਡਿਜ਼ਾਸਟਰ।
ਕਿੰਨਾ ਪਾਣੀ ਮੰਗਦੇ ਸੀ? ਕਿੰਨਾ ਪਾਣੀ ਮੰਗਦੇ ਸੀ? ਸੌ ਕਿਊਸਕ। ਕਿੰਨਾ ਆ ਰਿਹਾ ਭਾਖੜਾ 'ਚ? ਸਾਢੇ ਤਿੰਨ ਲੱਖ ਕਿਊਸਕ। ਜੇ ਸੌ ਦੇ ਵੀ ਦਿੰਦੇ ਇਹਨਾਂ ਨੂੰ ਕੀ ਫਰਕ ਪੈਣਾ ਸੀ? ਥੋੜਾ ਜਿਹਾ ਉਹਨੂੰ ਕਹੋ ਅਕਲ ਨੂੰ ਹੱਥ ਮਾਰਿਆ ਕਰੋ। ਚਲੋ ਮਾਨ ਮੇਡ ਕਰ ਲਓ, ਕਿਉਂਕਿ ਕਿਉਂਕਿ ਦੇਖੋ ਮੇਰੇ ਤੇ ਮਾਨ ਹਾਨੀ ਦਾ ਮੁਕੱਦਮਾ ਕਰ ਰੱਖੇ ਇੱਕ ਦੋ। ਅਸਲ 'ਚ ਮਾਨ ਹਾਨੀ ਮੈਂ ਮੰਨਦਾ ਵੀ ਉਹਨੂੰ ਮਾਨ ਹਾਨੀ ਹੋਈ ਹੈ, ਭਗਵੰਤ ਮਾਨ ਹਾਨੀ ਹੋਈ ਉਹਨਾਂ ਨੂੰ, ਹੋਰ ਕੋਈ ਹਾਨੀ ਨਹੀਂ ਹੋਈ ਉਹਨਾਂ ਨੂੰ। ਮਾਨ ਹਾਨੀ ਕਰ ਲਓ। ਗੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜਾਊਂਗਾ ਜਾਂ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਨਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ Sukhbir ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ ਜੇ ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ ਕੰਮ।